ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈ ਰਹੀ ਬਰਸਾਤ ਦੇ ਕਾਰਨ Samana ਭਵਾਨੀਗੜ੍ਹ ਰੋਡ ਕਈ ਜਗ੍ਹਾ ਤੋਂ ਟੁੱਟ ਗਈ ਸੀ ਅਤੇ ਕਾਫੀ ਡੂੰਘੇ ਟੋਏ ਇਸ ਤੇ ਪੈ ਗਏ ਸਨ, ਜਿਸ ਕਾਰਨ ਕਿ ਰੋਜ਼ਾਨਾ ਹੀ ਸੜਕੀ ਹਾਦਸੇ ਵਾਪਰ ਰਹੇ ਸੀ। ਉੱਥੇ ਹੀ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਬੇਸ਼ੱਕ ਕੁਝ ਸਮੇਂ ਪਹਿਲਾਂ Samana ਭਵਾਨੀਗੜ੍ਹ ਰੋਡ ਬਣਿਆ ਸੀ, ਪਰ ਘਟੀਆ ਮਟੀਰੀਅਲ ਵਰਤੇ ਜਾਣ ਦਾ ਨਤੀਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ, ਜੋ ਕਿ ਸਰਕਾਰਾਂ ਤੇ ਨਗਰ ਕੌਂਸਲ ਦਾ ਕੰਮ ਬਣਦਾ ਸੀ, ਪਰ ਅੱਜ ਉਹ ਕੰਮ ਸਮਾਜ ਸੇਵੀ ਜੇਪੀ ਗਰਗ ਨੇ ਕੀਤਾ। ਦੱਸ ਦਈਏ ਕਿ ਉਹਨਾਂ ਨੇ ਆਖਿਆ ਕਿ ਜੇਕਰ ਸਰਕਾਰਾਂ ਸੜਕ ਨਹੀਂ ਬਣਾਉਂਦੀਆਂ ਤਾਂ ਉਹ ਵੀ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਖੁਦ ਲੋਕਾਂ ਦੀ ਜਾਨ ਬਚਾ ਸਕੀਏ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸੜਕਾਂ ਤੇ ਘੱਟ ਸਪੀਡ ਦੇ ਨਾਲ ਆਪਣੀਆਂ ਗੱਡੀਆਂ ਤੇ ਮੋਟਰਸਾਈਕਲ ਚਲਾਏ ਜਾਣ, ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਸਰਕਾਰਾਂ ਦਾ, ਨਗਰ ਕੌਂਸਲ ਦਾ ਕੰਮ ਸੀ ਉਪਰਾਲਾ ਕਰਨ ਦਾ। ਰੋਜ਼ਾਨਾ ਟਰੱਕ ਗਿਰਦੇ, ਹਾਦਸੇ ਹੁੰਦੇ ਆ। ਤੁਸੀਂ ਆਪ ਉਪਰਾਲੇ ਕੀ ਕਹਿਣਾ?
ਦੇਖੋ, ਇਹ ਛੋਟੇ ਛੋਟੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਨੇ, ਕਿਉਂਕਿ ਸਾਡਾ ਆਪਣਾ ਸ਼ਹਿਰ ਹੈ ਇਹ। ਸਾਨੂੰ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ 'ਚ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਪਰ ਮੈਨੂੰ ਲੱਗਦਾ ਕਿ ਛੋਟੀਆਂ ਛੋਟੀਆਂ ਕਮੀਆਂ ਨਾਲ ਜਿਹੜਾ ਸੜਕ ਤੇ ਪਾਣੀ ਹੈ, ਜਿਹੜਾ ਸਾਰਾ ਡੰਪ ਹੁੰਦਾ ਹੈ, ਕਿਉਂਕਿ ਸਾਈਡਾਂ ਜਿਹੜੀਆਂ ਉੱਚੀਆਂ ਹੋ ਗਈਆਂ। ਤੁਸੀਂ ਆਪ ਦੇਖੋ, ਸਾਈਡਾਂ ਤੇ ਜਿੰਨੀ ਬਜਰੀ ਪਈ ਹੈ, ਇਹ ਬਜਰੀ ਸਾਰਾ ਪਾਣੀ ਖੜਨ ਦਾ ਕਾਰਨ ਬਣ ਰਿਹਾ ਹੈ। ਇਹ ਸਾਰਾ ਜਿਹੜਾ ਸੀਵਰੇਜ ਹੈ ਬਲੌਕ ਹੁੰਦਾ ਹੈ। ਲੋਕ ਜਿਹੜੇ ਲਿਫਾਫੇ ਨੇ ਸੜਕਾਂ ਤੇ ਸੁੱਟਦੇ ਨੇ, ਲੋਕਾਂ ਦੇ ਲਿਫਾਫੇ ਜਿਹੜੇ ਨੇ ਸੀਵਰੇਜ 'ਚ ਫਸ ਜਾਂਦੇ ਨੇ। ਫਿਰ ਅਸੀਂ ਸਰਕਾਰ ਨੂੰ ਉਲਾਂਭੇ ਦੇਈ ਜਾਂਦੇ ਕਿ ਸਰਕਾਰ ਐ ਨਹੀਂ ਕਰਦੀ। ਬੇਸਿਕਲੀ ਕਸੂਰ ਸਾਡੇ ਲੋਕਾਂ ਦਾ ਹੈ।
ਅੱਜ ਕੀ ਉਪਰਾਲਾ ਕੀਤਾ ਖੱਡਿਆਂ ਦਾ, ਜੇ ਰੋਜ਼ਾਨਾ ਹਾਦਸੇ ਸੀ?
ਮੈਂ ਤਾਂ ਇੱਕ ਛੋਟਾ ਜਿਹਾ ਉਪਰਾਲਾ, ਜਿਵੇਂ ਮੈਂ ਰੋਜ਼ ਲੰਘ ਰਿਹਾ ਸੀ, ਕੱਲ੍ਹ ਸਾਰੀ ਦਿਹਾੜੀ ਟਰੱਕ ਉਰੇ ਪਲਟਿਆ ਰਿਹਾ, ਤਾਂ ਕਰਕੇ ਕੱਲ੍ਹ ਨਹੀਂ ਉਹ ਕਰ ਸਕੇ, ਬਾਰਿਸ਼ ਕਰਕੇ ਨਹੀਂ ਕਰ ਸਕੇ। ਅੱਜ ਮੀਂਹ ਹਟਿਆ ਸੀ, ਮੈਂ ਸਾਡੇ ਭੱਠੇ ਤੋਂ ਕੇਰੀ ਤੇ ਆ ਮੰਗਾ ਕੇ ਇੱਟਾਂ, ਇਹਦੇ ਉੱਪਰ ਹੁਣ ਅਸੀਂ ਰੋਡ ਰੋਲਰ ਫਿਰਾ ਦੇਣਾ ਹੈ, ਜਿੰਨੇ ਵੀ ਟੋਏ ਨੇ ਉਹ ਪਾਤੜਾਂ ਚੌਂਕਾ ਤੋਂ ਲੈ ਕੇ ਭਵਾਨੀਗੜ੍ਹ ਰੋਡ ਤੇ।
ਹਾਦਸੇ ਘਟ ਜਾਣਗੇ ਇਹਦੇ ਨਾਲ?
ਬਿਲਕੁਲ, ਦੇਖੋ, ਹਾਦਸਿਆਂ ਦਾ ਤਾਂ ਫਰਕ ਪਊਗਾ ਹੀ। ਖੁਦਾ ਨਾ ਖਾਸਤਾ ਜੇ ਟਰੱਕ ਵਾਲੇ ਦੇ ਨਾਲ ਇੱਧਰ ਕੋਈ ਚੀਜ਼ ਖੜੀ ਹੁੰਦੀ ਜਾਂ ਕੋਈ ਬੰਦਾ ਖੜਿਆ ਹੁੰਦਾ, ਉਹ ਤਾਂ ਨੀਚੇ ਹੀ ਦਬ ਜਾਣਾ ਸੀ। ਇਸ ਨਾਲ ਫਰਕ ਤਾਂ ਪਏਗਾ ਹੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।